ਅੱਧੀ ਰਾਤ ਸੰਗਰੂਰ ਸੜਕਾਂ ਤੇ ਕਾਰਨਾਮਾ ਪੁਲਿਸ ਦਾ, ਚੀਕ ਚਿਹਾੜੇ ਦਾ ਮਾਹੌਲ। ਹਰ ਇੱਕ ਪਾਸੇ ਨਾਰੇ, ਦੂਸਰੇ ਪਾਸੇ ਚੀਕਾਂ ਤੇ ਤੀਸਰੇ ਪਾਸੇ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ ਦੇ ਆਵਾਜ਼ਾਂ। ਅੱਧੀ ਰਾਤ ਸੜਕ ਨਾਲ ਘੇਰਿਆ ਹੋਇਆ ਸੀ ਸੰਗਰੂਰ ਜ਼ਿਲ੍ਹੇ ਵਿੱਚ ਤੇ ਹੋਇਆ ਵੱਡਾ ਇੱਕ ਖੌਫਨਾਕ ਤਰੀਕਾ। ਅੱਧੀ ਰਾਤ ਨੂੰ ਮਾਨ ਸਰਕਾਰ ਦੇ ਇਸ਼ਾਰੇ ਤੇ ਇੱਕ ਪੁਲਿਸ ਦਾ ਵੱਡਾ ਕਾਰਨਾਮਾ। ਕਿਸਾਨ ਜਥੇਬੰਦੀਆਂ ਨੇ ਹੁਣ ਫੈਸਲਾ ਕਰ ਲਿਆ ਆਰ ਪਾਰ ਦੀ ਲੜਾਈ ਕਰਨ ਦਾ। ਅੱਧੀ ਰਾਤ ਨੂੰ ਇਹ ਜਿਹਾ ਕੀ ਹੋਇਆ ਕਿ ਸਰਕਾਰ ਦੇ ਖਿਲਾਫ ਹੋ ਗਏ ਕਿਸਾਨ? ਕਿਉਂ ਅੱਧੀ ਰਾਤ ਨੂੰ ਹੀ ਚੁੱਕੇ ਪੁਲਿਸ ਨੇ ਕਿਸਾਨ? ਕੀ ਮੰਗ ਰਹੇ ਸਨ ਕਿਸਾਨ? ਕੀ ਕਿਸਾਨਾਂ ਦੀ ਇਹ ਮੰਗ ਜਾਇਜ਼ ਸੀ ਜਾਂ ਫਿਰ ਪੁਲਿਸ ਨੂੰ ਚੁੱਭ ਰਹੀ ਸੀ ਇਹ ਕਾਰਵਾਈ? ਕੀ ਕਹਿਣਾ ਚਾਹੁੰਦੇ ਹੋ? ਜੇ ਇਹ ਪੂਰੀ ਵੀਡੀਓ ਅੰਤ ਤੱਕ ਦੇਖਣਾ ਜ਼ਰੂਰੀ ਹੈ ਤਾਂ ਕਿ ਤੁਹਾਨੂੰ ਘਟਨਾ ਦੀ ਅਸਲੀਅਤ ਦਾ ਪਤਾ ਚੱਲ ਸਕੇ। ਨਾਲ ਤੁਹਾਨੂੰ ਅਸੀਂ ਅਪਡੇਟ ਕਰਦੇ ਰਹੀਏ ਹੋਰ khabran ਲਈ ਵੀ, ਇਸ ਲਈ ਤੁਸੀਂ ਚੈਨਲ shan punjabi ਮੀਡੀਆ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਦਾ ਬਟਨ ਦਬਾਓ ਤਾਂ ਕਿ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਰਹੇ। ਹੁਣ ਗੱਲ ਕਰਦੇ ਹਾਂ ਸੰਗਰੂਰ ਜ਼ਿਲ੍ਹੇ ਦੀ, ਜੋ ਕਿ ਭਗਵੰਤ ਮਾਨ ਮੁੱਖ ਮੰਤਰੀ ਦਾ ਹੋਮ ਜ਼ਿਲ੍ਹਾ ਹੈ ਤੇ ਇੱਥੇ ਹੀ ਅੱਧੀ ਰਾਤ ਨੂੰ ਕਾਰਵਾਈ ਹੁੰਦੀ ਹੈ ਪੰਜਾਬ ਪੁਲਿਸ ਦੀ, ਜਿਸ ਨੂੰ ਲੈ ਕੇ ਮੈਂ ਜਸਵਿੰਦਰਪਾਲ ਚੈਨਲ shan punjabi 'ਚ ਤੁਹਾਡਾ ਸਵਾਗਤ ਕਰਦਾ। ਤੇ ਹੁਣ ਖਬਰ ਪੂਰੇ ਵਿਸਤਾਰ ਨਾਲ। ਪੰਜਾਬ ਪੁਲਿਸ ਵੱਲੋਂ ਧਰਨਾਕਾਰੀ ਕਿਸਾਨਾਂ ਖਿਲਾਫ ਵੱਡਾ ਐਕਸ਼ਨ ਲਿਆ ਗਿਆ। ਦਰਅਸਲ ਸੰਗਰੂਰ ਵਿੱਚ ਕਿਸਾਨਾਂ ਵਿੱਚ ਉਸ ਸਮੇਂ ਹਾਹਾਕਾਰ ਮਚ ਗਈ ਜਦੋਂ ਪੰਜਾਬ ਪੁਲਿਸ ਕਿਸਾਨਾਂ ਨੂੰ ਜਬਰੀ ਚੁੱਕ ਕੇ ਲੈ ਗਈ। ਦੱਸ ਦਈਏ, ਸੰਗਰੂਰ ਵਿੱਚ ਦੇਰ ਰਾਤ ਪੰਜਾਬ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ। ਪੁਲਿਸ ਨੇ ਕਾਰਵਾਈ ਕਰਦੇ ਲੰਗੋਵਾਲ 'ਚ ਡਰੋਨ ਦੇ ਪੁਲ ਤੋਂ ਕਿਸਾਨਾਂ ਵੱਲੋਂ ਧਰਨੇ ਨੂੰ ਖਤਮ ਕਰ ਦਿੱਤਾ ਗਿਆ। ਧਰਨਾਕਾਰੀ ਕਿਸਾਨਾਂ ਨੇ ਪੁਲਿਸ ਨੂੰ ਅੱਧੀ ਰਾਤ ਜਬਰੀ ਚੁੱਕ ਲਿਆ, ਬੱਸਾਂ 'ਚ ਲੱਦ ਕੇ ਕਿਸੇ ਹੋਰ ਥਾਂ ਲੈ ਗਏ। ਜਾਣਕਾਰੀ ਅਨੁਸਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਅਗਵਾਈ ਹੇਠ ਇਹ ਧਰਨਾ ਬੀਤੇ ਦਿਨ ਮਜੀਠਾ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਰੈਲੀ ਦਾ ਵਿਰੋਧ ਪ੍ਰਗਟਾਉਣ ਤੇ ਪਹੁੰਚੇ ਕਿਸਾਨਾਂ ਨੇ ਪੁਲਿਸ ਵਿੱਚ ਹਿਰਾਸਤ 'ਚ ਲਏ ਜਾਣ ਦਾ ਵਿਰੋਧ ਕੀਤਾ ਜਾ ਰਿਹਾ ਸੀ, ਪਰੰਤੂ ਪੁਲਿਸ ਨੇ ਕਿਸਾਨਾਂ ਤੇ ਦੇਰ ਰਾਤ ਐਕਸ਼ਨ ਕਰਦੇ ਹੋਏ ਹਿਰਾਸਤ 'ਚ ਲੈ ਲਿਆ। ਇਸ ਦੌਰਾਨ ਧੱਕਾ ਮੁੱਕੀ ਤੇ ਕਈ ਕਿਸਾਨਾਂ ਦੀਆਂ ਪੱਗਾਂ ਵੀ ਲੱਥ ਗਈਆਂ। ਕਿ ਕਿਸਾਨਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਪੁਲਿਸ ਵੱਲੋਂ ਪ੍ਰਧਾਨ ਜਸਵਿੰਦਰ ਸਿੰਘ ਲੰਗੋਵਾਲ ਅਤੇ ਹੋਰ ਕਿਸਾਨਾਂ ਨੂੰ ਅੱਧੀ ਰਾਤ ਜਬਰੀ ਬੱਸ ਚੁੱਕ ਲਿਆ ਤੇ ਕਿਸੇ ਹੋਰ ਥਾਂ ਲੈ ਗਏ। ਇਸ ਤੋਂ ਬਾਅਦ ਕਿਸਾਨਾਂ ਵਿਚਾਲੇ ਹੜਕੰਪ ਮਚ ਗਿਆ।
ਜਦਕਿ ਕਿਸਾਨ ਲੀਡਰਾਂ ਦਾ ਇਹ ਕਹਿਣਾ ਹੈ ਕਿ ਇਹ ਉਹੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਕਿ ਸਾਡੀ ਸਰਕਾਰ ਆਉਂਦੇ ਹੀ ਅਸੀਂ ਕੋਈ ਵੀ ਧਰਨਾ ਨਹੀਂ ਲੱਗਣ ਦੇਵਾਂਗੇ। ਪਰ ਹੁਣ ਕੀ ਸਰਕਾਰ ਦੀ ਮਜਬੂਰੀ ਹੈ, ਮਾਨ ਸਰਕਾਰ ਦੀ ਮਜਬੂਰੀ ਹੈ ਕਿ ਕਿਸਾਨਾਂ ਦੇ ਸੰਘਰਸ਼ ਉਹਨਾਂ ਨੂੰ ਅੱਖਾਂ 'ਚ ਚੁੱਭ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਪੂਰੇ ਇਸ ਐਪੀਸੋਡ ਬਾਰੇ, ਤੁਸੀਂ ਦੱਸਣਾ ਨਾ ਭੁੱਲਿਓ। ਤਦ ਤੱਕ ਤੁਸੀਂ ਦੇਖਦੇ ਰਹੋ ਚੈਨਲ shan punjabi, ਮਾਨ ਪੰਜਾਬ। ਧੰਨਵਾਦ।